ਅੱਜ ਫਾਜ਼ਿਲਕਾ ਦੇ ਸਮੂਹ ਪੱਤਰਕਾਰਾਂ ਦੀ ਅਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਅ, ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਅ, ਡਿਪਟੀ ਕਮਿਸ਼ਨਰ ਫਾਜ਼ਿਲਕਾ ਅਤੇ ਪੱਤਰਕਾਰਾਂ ਦੇ ਵਿੱਚ ਇੱਕ ਵਿਵਾਦ ਚੱਲ ਰਿਹਾ ਸੀ, ਇੱਕ ਡਿਸਪਿਊਟ ਚੱਲ ਰਿਹਾ ਸੀ। ਉਹ ਡਿਸਪਿਊਟ ਕਿਸੇ ਵੀ ਪੱਤਰਕਾਰ ਦਾ ਪਰਸਨਲ ਨਹੀਂ ਸੀ, ਕੋਈ ਨਿੱਜੀ ਨਹੀਂ ਸੀ। ਅ, ਜਿਹੜੇ ਪੱਤਰਕਾਰ ਸਾਥੀ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ, ਚਾਹੇ ਉਹ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਹੋਣ, ਚਾਹੇ ਇਲੈਕਟ੍ਰੋਨਿਕ ਮੀਡੀਆ ਨਾਲ ਸੰਬੰਧਿਤ ਹੋਣ, ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਅਹਿਮ ਔਰ ਜ਼ਰੂਰੀ ਹੁੰਦਾ ਹੈ। ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ, ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ। ਅ,
ਪੱਤਰਕਾਰਾਂ ਤੇ ਡੀਸੀ ਫਾਜ਼ਿਲਕਾ ਵਿਚਕਾਰ ਚੱਲ ਰਿਹਾ ਰੇੜਕਾ ਹੋਇਆ ਖਤਮ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਜੱਗਾ ਨਿਊਜ਼। ਡੀਸੀ ਵੱਲੋਂ ਪੱਤਰਕਾਰਾਂ ਨੂੰ ਬਣਦਾ ਮਾਣ ਸਤਿਕਾਰ ਦੇਣ ਦਾ ਭਰੋਸਾ। ਡੀਸੀ ਕੰਪਲੈਕਸ ਵਿੱਚ ਪੱਤਰਕਾਰਾਂ ਤੇ ਡਿਪਟੀ ਕਮਿਸ਼ਨਰ ਦਰਮਿਆਨ ਹੋਈ ਸੁਖਾਵੇਂ ਮਾਹੌਲ ਵਿੱਚ ਮੀਟਿੰਗ। ਸੁਣੋ ਤੇ ਦੇਖੋ ਪੂਰੀ ਵੀਡੀਓ। ਅੱਜ ਹੋਈ ਜੋ ਪੱਤਰਕਾਰਾਂ ਨਾਲ ਗੱਲਬਾਤ, ਉਸ ਤੋਂ ਬਾਅਦ ਪੱਤਰਕਾਰਾਂ ਦੇ ਕੀ ਰਹੇ ਵਿਚਾਰ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।
ਮੈਨੂੰ ਕਦੀ ਸਮੱਸਿਆ ਆਈ ਨਹੀਂ, ਪਰ ਜੇਕਰ ਇੱਥੇ ਕੋਈ ਕੋਈ ਕਿਤੇ ਕੋਈ ਅੜਚਨ ਹੈ ਤਾਂ ਉਹਨੂੰ ਜ਼ਰੂਰ ਆਪਾਂ ਰਿਵਿਊ ਕਰਾਂਗੇ, ਜ਼ਰੂਰ ਰਿਵਿਊ ਕਰਾਂਗੇ। ਇਹ ਨਹੀਂ ਕਿ ਤੁਹਾਡਾ ਦਿਲ ਰੱਖਣ ਵਾਸਤੇ ਜਾਂ ਤੁਸੀਂ ਆਪਾਂ ਕਿਸੇ ਉਹ ਜਿਵੇਂ ਇੱਥੇ ਇਹਨਾਂ ਨੇ ਕਿਹਾ ਵੀ temporary, no, not nothing temporary, ਕਿਉਂਕਿ ਐਜ਼ ਐਨ ਆਫੀਸਰ ਮੈਨੂੰ ਵੀ ਚਾਹੀਦਾ। ਦੇਖੋ, ਆਫੀਸਰ ਤਾਂ ਆਉਂਦੇ ਜਾਂਦੇ ਰਹਿੰਦੇ ਨੇ। ਅਸੀਂ ਵੀ ਇੰਨੀ ਥਾਂ ਸਰਵਿਸ ਕੀਤੀ ਹੈ, ਹੁਣ ਤੱਕ ਮੇਰੀ ਨੌਂ ਸਾਲ ਦੀ ਸਰਵਿਸ ਹੋ ਗਈ ਹੈ, ਸੋ ਆਉਂਦੇ ਜਾਂਦੇ ਰਹਿੰਦੇ ਨੇ। ਬਟ ਇਹ ਹੁੰਦਾ ਹੈ ਕਿ ਚਲੋ ਠੀਕ ਹੈ, ਜੇ ਸਾਰਿਆਂ ਨਾਲ ਵਧੀਆ ਹੋਵੇ ਤਾਂ ਉਹ ਇੱਕ ਪਿੱਛੇ ਤੁਹਾਡੀ ਪਿੱਠ ਵੀ ਬੋਲਦੀ ਹੈ ਕਿ ਬਈ ਸਾਰਿਆਂ ਨਾਲ ਬਣਦੀ ਸੀ। ਮੇਰੇ ਵੱਲੋਂ ਇਹ ਕੋਸ਼ਿਸ਼ ਰਹੇਗੀ ਕਿ ਮੈਂ ਤੁਹਾਡੇ ਸਾਰਿਆਂ ਦੇ ਅ, ਜਦੋਂ ਵੀ ਤੁਸੀਂ ਆਓ, ਬਸ ਇਹ ਰਿਕੁਐਸਟ ਹੈਗੀ ਹੈ ਜੀ, ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਹੈਗਾ, ਅ, ਕਿਉਂਕਿ ਇਹ- ਮੈਂ ਇਹ ਨਹੀਂ ਕਹਿੰਦੀ ਮਤਲਬ ਕਿ ਮੈਨੂੰ ਗਲਤ ਨਾ ਲੈਣਾ, because ਤੁਹਾਡੇ ਤੋਂ ਵੀ ਤਿੰਨ ਗੁਣਾ ਲਾ ਲਓ ਹਜੇ ਹੋਰ ਬਾਹਰ ਨੇ। See, that is true. ਹੋਰ ਵੀ ਬੰਦੇ ਹੈਗੇ ਨੇ, ਸਾਰੇ ਪੱਤਰਕਾਰ ਨੇ, ਸਾਰਿਆਂ ਨਾਲ ਹੀ ਵਿਚਰਨਾ ਹੈਗਾ। ਸਾਰਿਆਂ ਦਾ ਨੰਬਰ ਚੱਕਣਾ, ਫੋਨ ਚੱਕਣਾ ਇੱਕ ਸਮੇਂ ਤੇ ਨਹੀਂ ਪੋਸੀਬਲ ਹੁੰਦਾ। ਜੇ ਕਿਸੇ ਨੂੰ ਵੀ ਲੱਗਦਾ ਹੈ ਤੁਹਾਡਾ ਕੁਝ ਅਰਜੈਂਟ ਹੈ, just drop me a message, ਥੱਲੇ ਲਿਖ ਦਿਓ, I'll revert back. ਜੇ ਮੇਰੇ ਕੋਲ ਖਬਰ ਹੋਏਗੀ, I'll revert back, and it is easier ਕਿ ਮੈਂ ਆਪਦੇ ਜੂਨੀਅਰ ਨੂੰ, ਏਡੀਸੀ ਨੂੰ, ਐਸਡੀਐਮ ਨੂੰ, ਜਿਹਨੂੰ ਵੀ ਜਿਹਦੇ ਤੋਂ ਵੀ ਜਵਾਬ ਸੀਕ ਕਰਨਾ ਹੈਗਾ, ਉਹਨਾਂ ਨੂੰ ਮੈਂ ਭੇਜ ਦਵਾਂ। Whatever the reply is, either I'll get back to you ਔਰ ਮੇਰੇ ਆਫੀਸਰ ਨੂੰ ਮੈਂ ਤੁਹਾਡਾ ਨੰਬਰ ਦੇ ਦੂੰਗੀ, ਉਹੀ ਨੰਬਰ ਸਿੱਧਾ ਚਲਾ ਜਾਂਦਾ, ਸਕਰੀਨਸ਼ਾਟ ਚਲਾ ਜਾਂਦਾ। This is how ਮੈਂ ਜ਼- ਮੈਂ ਤੇ ਕ੍ਰਿਸ਼ਨਾ ਅ, ਅਬੋਹਰ ਦੇ ਕਾ- ਬਹੁਤ ਸਾਰੇ ਕੇਸਿਸ ਹੁੰਦੇ, ਅਸੀਂ ਐਂ ਹੀ ਵਰਕ ਕਰਦੇ। ਉੱਥੋਂ ਦੇ ਵੀ ਬਹੁਤ ਸਾਰੇ ਲੋਕ ਜਿਹੜੇ ਜੁੜੇ ਹੋਏ ਨੇ, ਸਾਨੂੰ ਦੱਸਦੇ ਇੱਥੇ ਸੀਵਰੇਜ ਬਲੌਕ ਹੈ, ਇੱਥੇ ਤੁਹਾਡਾ ਕੋਈ ਸੜਕ ਟੁੱਟੀ ਹੋਈ ਹੈ। ਬਹੁਤ ਸਾਰੇ ਇਹ ਸਾ- ਸਮਾਂ ਦੀ ਸਾਡੀ ਹੈਲਪ ਵੀ ਹੁੰਦੀ ਹੈ। ਤਾਂ ਮੇਰੀ ਇਹੀ ਰਿਕੁਐਸਟ ਰਹੇਗੀ ਕਿ ਜੇ ਕੋਸ਼ਿਸ਼ ਕਰਨਾ ਕਿ ਤੁਸੀਂ ਜੋ ਜੋ ਸਾਨੂੰ ਲਿਖ ਕੇ ਭੇਜ ਦਿਓਗੇ, ਉਸ ਤੇ ਅਸੀਂ ਰਿਵਰਟ ਕਰਨਾ ਸਾਨੂੰ ਥੋੜਾ ਸੌਖਾ ਰਹਿੰਦਾ ਹੈਗਾ। ਫਿਰ ਵੀ ਦਫ਼ਤਰ ਤੁਹਾਡੇ ਵਾਸਤੇ ਹਮੇਸ਼ਾ ਖੁੱਲ੍ਹਿਆ ਹੈ। ਪਬਲਿਕ ਨੂੰ ਮਿਲਦੇ ਆ, ਤੁਹਾਨੂੰ ਮਿਲਾਂਗੇ।
ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਦਿਨ ਦੇ ਵਿੱਚ ਜਿਹੜਾ ਵੀ ਆਫਿਸ ਆਵਰਸ ਹੈਗੀ ਹੈ, ਤਾਂ ਉਹ ਜਿਹੜੇ ਲੋਕ ਸਾਨੂੰ ਮਿਲਣ ਆਉਂਦੇ ਆ, ਸਾਰਿਆਂ ਨੂੰ ਅਸੀਂ ਮਿਲੀਏ। ਔਰ ਕੋਈ ਐਸੀ ਗੱਲ ਨਹੀਂ, ਕੋਈ ਮਨਮੁਟਾਵ ਨਹੀਂ ਸਾਡਾ, ਮੇਰਾ ਮੇਰੇ ਮੇਰੇ ਕੋਲ ਕੋਈ, ਮੈਨੂੰ ਕੋਈ ਇਹ ਵੀ ਨਹੀਂਗਾ ਕਿ ਕੋਈ ਮੈਨੂੰ ਪਰਸਨਲ ਟਾਰਗੇਟ ਕਰ ਰਿਹਾ, ਕੋਈ ਐਸੀ ਗੱਲ ਨਹੀਂ। ਸਾਰਿਆਂ ਨਾਲ ਮੈਂ ਫਿਰ ਤੋਂ ਕਹਿੰਦੀ, ਸਭ ਨਾਲ ਬੜੀ ਪਿਆਰ ਪ੍ਰੇਮ ਬਣਿਆ ਹੋਇਆ, ਬੜਾ ਆਦਰ ਸਤਿਕਾਰ ਵੀ ਮਿਲਦਾ ਹੈ, ਬਹੁਤਿਆਂ ਤੋਂ ਮਿਲਦਾ ਹੈ, ਤੁਹਾਡੇ ਤੋਂ ਵੀ ਮਿਲੇਗਾ। ਹੁਣ ਆਪਾਂ ਵਿਚਰਨ ਲੱਗਾਂਗੇ ਤਾਂ ਤੁਹਾਨੂੰ ਵੀ ਮੇਰਾ, ਜਦੋਂ ਤੁਸੀਂ ਮੈਨੂੰ ਜਾਣਨ ਲੱਗੋਗੇ ਤਾਂ ਤੁਹਾਨੂੰ ਵੀ ਪਤਾ ਲੱਗੇਗਾ ਕਿ ਮੈਂ ਤੁਹਾਨੂੰ ਸਮਝਾਂਗੀ, ਤੁਸੀਂ ਮੈਨੂੰ ਸਮਝੋਗੇ। ਤਾਂ ਕੋਈ ਇਹੋ ਜਿਹੀ ਮਨਮੁਟਾਵ ਦੀ ਕੋਈ ਗੱਲ ਨਹੀਂ ਹੈਗੀ, ਆਪਣਾ ਬਹੁਤ ਵਧੀਆ ਹੈਗਾ, ਆਪਾਂ ਜ਼ਿਲ੍ਹਾ ਵਧੀਆ ਰੱਖੀਏ, ਤਾਂ ਕੋਈ ਐਸੀ ਗੱਲ ਨਹੀਂ ਹੈਗੀ। ਜੋ ਵੀ ਆਪਾਂ ਇਸ ਗੱਲ ਨੂੰ ਅੱਗੇ next as a new chapter ਆਪਾਂ ਇਹਨੂੰ ਲੈ ਕੇ ਚੱਲਦੇ ਹੈਗੇ। ਤਾਂ ਮੈਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਦਾ ਬਹੁਤ ਤੁਹਾਡਾ ਆਦਰ ਸਤਿਕਾਰ ਕਰਦੀ ਹਾਂ, ਤੁਹਾਨੂੰ ਧੰਨਵਾਦ ਕਰਦੀ ਹਾਂ ਕਿ ਤੁਸੀਂ ਆਪਦਾ ਨਿੱਜੀ ਸਮਾਂ ਕੱਢ ਕੇ ਇੱਥੇ ਆਏ ਹੈਗੇ। Thank you and we are always there for you.
ਪਿਛਲੇ ਕੁਝ ਦਿਨਾਂ ਤੋਂ ਡੀਸੀ ਮੈਡਮ ਨਾਲ ਤੇ ਪੱਤਰਕਾਰਾਂ ਦਾ ਥੋੜ੍ਹਾ ਜਿਹਾ ਵਿਵਾਦ ਚੱਲ ਰਿਹਾ ਸੀ, ਆਪਸ ਦੇ ਵਿੱਚ ਮਿਸਕਮਿਊਨੀਕੇਸ਼ਨ ਸੀਗੀ। ਉਹ ਐਸਐਸਪੀ ਦੀ ਸਾਹਿਬ ਤੇ ਡੀਪੀਆਰਓ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਡੀਸੀ ਮੈਡਮ ਨਾਲ ਮੀਟਿੰਗ ਹੋਈ ਸੀਗੀ। ਜਿਹੜੇ ਵੀ ਇਸ਼ੂ ਸੀਗੇ, ਸਾਰੇ ਪੱਤਰਕਾਰਾਂ ਨੇ ਖੁੱਲ੍ਹ ਕੇ ਦੱਸੇ, ਤਾਂ ਡੀਸੀ ਮੈਡਮ ਨੇ ਆਸ਼ਵਾਸਨ ਦਿੱਤਾ ਹੈ ਵੀ ਪੱਤਰਕਾਰਾਂ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਦਫ਼ਤਰ ਹੋਏਗਾ ਸਰਕਾਰੀ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਹਰ ਇੱਕ ਅਫਸਰ ਤੁਹਾਨੂੰ ਵਧੀਆ ਡੀਲ ਕਰੇਗਾ। ਕੋਈ ਵੀ ਤੁਹਾਡੀ ਸਮੱਸਿਆ ਹੈ, ਤੁਸੀਂ ਆਪਦੇ ਜਾ ਕੇ ਦੱਸੋ ਉਹਨਾਂ ਨੂੰ। ਅਗਰ ਉਹ ਡੀਲ ਨਹੀਂ ਕਰਦੇ, ਤੁਸੀਂ ਮੈਨੂੰ ਮੈਸ ਬਾਈ ਚਾਂਸ ਮੈਂ ਤੁਹਾਡਾ ਫੋਨ ਨਹੀਂ ਵੀ ਪਿਕ ਕਰ ਸਕਦੀ ਤੇ ਮੈਸੇਜ ਛੱਡ ਦਿਓ, ਮੈਂ ਤੁਹਾਨੂੰ ਰਿਵਰਟ। ਮੀਟਿੰਗ ਬੜੇ ਵਧੀਆ ਮਾਹੌਲ 'ਚ ਹੋਈ ਹੈ, ਤਾਂ ਸਾਰੇ ਪੱਤਰਕਾਰਾਂ ਨੇ ਸੈਟੀਸਫੈਕ ਸੈਟੀਸਫਾਈ ਨੇ। ਅੱਗੇ ਤੋਂ ਕੋਈ ਸਮੱਸਿਆ ਆਏਗੀ, ਕੋਈ ਗੱਲ ਨਹੀਂ, ਫਿਰ ਦੁਬਾਰਾ ਇਕੱਠੇ ਹੋ ਜਾਵਾਂਗੇ। ਪਰ ਪਹਿਲੀ ਗੱਲ ਹੈ, ਜਿਸ ਜਿਸ ਮਾਹੌਲ 'ਚ ਮੀਟਿੰਗ ਹੋਈ ਹੈ, ਲੱਗਦਾ ਨਹੀਂ ਵੀ ਕੋਈ ਦੁਬਾਰਾ ਸਮੱਸਿਆ ਆਵੇ।
ਸਰ, ਸੋਸ਼ਲ ਮੀਡੀਆ ਤੇ ਵੀ ਜਿਹੜੇ ਪ੍ਰੈਸ ਦਾ ਵੀ ਅ, ਮਸਲਾ ਉਠਾਇਆ ਗਿਆ ਸੀ, ਉਸ ਤੇ ਕੀ ਅ, ਗੱਲਬਾਤ ਹੋਈ?
ਦੇਖੋ ਜੀ, ਸਾਰੇ ਇੱਕੋ ਹੀ ਇੱਕੋ ਹੀ ਮਾਲਾ ਦੇ ਮੋਤੀ ਨੇ ਜੀ। ਭਾਵੇਂ ਪ੍ਰਿੰਟ ਮੀਡੀਆ ਹੈ, ਭਾਵੇਂ ਸੋਸ਼ਲ ਮੀਡੀਆ ਹੈ, ਕੋਈ ਵੀ ਹੈ, ਸਾਰੇ ਇੱਕੋ ਮਾਲਾ ਦੇ ਮੋਤੀ ਨੇ। ਸਭ ਦਾ ਪੂਰਾ ਮਾਨ ਸਨਮਾਨ ਹੋਏਗਾ। ਡੀਸੀ ਮੈਡਮ ਨੇ ਪੂਰਾ ਆਸ਼ਵਾਸਨ ਦਿੱਤਾ ਹੈ।
ਅੱਜ ਫਾਜ਼ਿਲਕਾ ਦੇ ਸਮੂਹ ਪੱਤਰਕਾਰਾਂ ਦੀ ਅਤੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਅਤੇ ਪੱਤਰਕਾਰਾਂ ਦੇ ਵਿੱਚ ਇੱਕ ਵਿਵਾਦ ਚੱਲ ਰਿਹਾ ਸੀ, ਇੱਕ ਡਿਸਪਿਊਟ ਚੱਲ ਰਿਹਾ ਸੀ। ਉਹ ਡਿਸਪਿਊਟ ਕਿਸੇ ਵੀ ਪੱਤਰਕਾਰ ਦਾ ਪਰਸਨਲ ਨਹੀਂ ਸੀ, ਕੋਈ ਨਿੱਜੀ ਨਹੀਂ ਸੀ। ਜਿਹੜੇ ਪੱਤਰਕਾਰ ਸਾਥੀ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ, ਚਾਹੇ ਉਹ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਹੋਣ, ਚਾਹੇ ਇਲੈਕਟ੍ਰੋਨਿਕ ਮੀਡੀਆ ਨਾਲ ਸੰਬੰਧਿਤ ਹੋਣ, ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਅਹਿਮ ਔਰ ਜ਼ਰੂਰੀ ਹੁੰਦਾ ਹੈ। ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ, ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ। ਉਹਨਾਂ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੇ ਸਟਾਫ ਦੇ ਕਹਿਣ ਮੁਤਾਬਕ ਕਿ ਉਹ ਸ਼ਡਿਊਲ ਉਹਨਾਂ ਦਾ ਬਿਜੀ ਹੈ, ਜਾਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਤੇ ਡਿਪਟੀ ਕਮਿਸ਼ਨਰ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਣਾ ਰਿਹਾ, ਇਸ ਕਰਕੇ ਇਹ ਜਿਹੜਾ ਵਿਵਾਦ ਵਧਿਆ। ਔਰ ਇਹਦੇ ਵਿੱਚ ਇਸ ਵਿਵਾਦ ਨੂੰ ਜਿਹੜਾ ਨਿਬੇੜਨ ਦੇ ਵਿੱਚ ਜਿਹੜਾ ਇੱਥੋਂ ਦੇ ਬਕਾਇਦਾ ਇੱਕ ਚਾਰਜ ਲਿਆ ਹੈ ਡੀਪੀਆਰਓ ਸਰਦਾਰ ਅਮਰੀਕ ਸਿੰਘ, ਜਿਹੜੇ ਫਰੀਦਕੋਟ ਡੀਪੀਆਰਓ ਸਾਹਿਬ ਨੇ, ਔਰ ਨਾਲ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਨੇ, ਉਹਨਾਂ ਨੇ ਇੱਕ ਵਧੀਆ ਭੂਮਿਕਾ ਨਿਭਾਉਂਦਿਆਂ ਜ਼ਿਲ੍ਹੇ ਦੇ ਸਮੂਹ ਪੱਤਰਕਾਰਾਂ ਨੂੰ ਇਸ ਗੱਲ ਲਈ ਅਪੀਲ ਕੀਤੀ ਹੈ ਕਿ ਜੇਕਰ ਪੱਤਰਕਾਰ ਤੇ ਪ੍ਰਸ਼ਾਸਨ ਅਲੱਗ-ਅਲੱਗ ਚੱਲੇਗਾ ਤਾਂ ਜਿਹੜੀ ਹੈ ਉਹ ਸਮਾਜ ਦਾ ਭਲਾ ਨਹੀਂ ਹੋ ਸਕਦਾ, ਔਰ ਮਿਲ ਕੇ ਚੱਲੋ। ਜਿਹੜੀਆਂ ਅਸੀਂ ਸਕੀਮਾਂ ਨੇ ਜਾਂ ਲੋਕਾਂ ਪ੍ਰਤੀ ਲਾਭ ਲੈ ਕੇ ਜਾਣੇ ਨੇ, ਉਹ ਪੱਤਰਕਾਰਾਂ ਤੋਂ ਬਿਨਾਂ, ਮੀਡੀਆ ਤੋਂ ਬਿਨਾਂ ਲਈ ਨਹੀਂ ਲੈ ਜਾਏ ਜਾ ਸਕਦੇ। ਇਸ ਲਈ ਉਹਨਾਂ ਨੇ ਲੋੜ ਸਮਝੀ ਔਰ ਉਹਨਾਂ ਨੇ ਇੱਕ ਮੀਟਿੰਗ ਜਿਹੜੀ ਅੱਜ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਜੀ ਨਾਲ ਕਰਵਾਈ ਹੈ ਔਰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਔਰ ਡਿਪਟੀ ਕਮਿਸ਼ਨਰ ਵੱਲੋਂ ਇਸ ਗੱਲ ਦਾ ਸਮੂਹ ਫਾਜ਼ਿਲਕਾ ਦੇ ਪੱਤਰਕਾਰ ਸਾਥੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪਹਿਲਾਂ ਜਿਹੜਾ ਗੈਪ ਸੀ ਉਹ ਗੈਪ ਖਤਮ ਕਰਦਿਆਂ ਇਨ ਫਿਊਚਰ ਜਿਹੜਾ ਇਹ ਰਿਸ਼ਤਾ ਉਹ ਵਧੀਆ ਢੰਗ ਦੇ ਨਾਲ ਉਹ ਬਣਿਆ ਰਹੇਗਾ। ਜਦੋਂ ਵੀ ਡੀਸੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਪੱਤਰਕਾਰ ਆਏ, ਉਹ ਜਦੋਂ ਮਰਜ਼ੀ ਆ ਸਕਦਾ, ਉਹਦੇ ਲਈ ਖੁੱਲ੍ਹੇ ਦਰਵਾਜ਼ੇ ਨੇ ਔਰ ਹਰ ਤਰ੍ਹਾਂ ਦੀ ਪੱਤਰਕਾਰਾਂ ਨੂੰ ਜਿਹੜਾ ਹੈ ਉਹ ਸਪੋਰਟ ਕੀਤੀ ਜਾਵੇਗੀ। ਜਿਹੜੇ ਪਬਲਿਕ ਇਸ਼ੂ ਨੇ ਜਿਹੜੇ ਉਠਾਉਂਦੇ ਨੇ, ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਉਹ ਪੱਤਰਕਾਰਾਂ ਨੂੰ ਖਾਸ ਤੌਰ ਤੇ ਸਲੂਟ ਕੀਤਾ ਜਾਏਗਾ। ਇਸ ਲਈ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ, ਔਰ ਜਿਹੜਾ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਰੇੜਕਾ ਚੱਲ ਰਿਹਾ ਸੀ, ਉਹ ਰੇੜਕਾ ਬਿਲਕੁਲ ਖਤਮ ਹੋ ਗਿਆ। ਇਸ ਰੇੜਕੇ ਨੂੰ ਖਤਮ ਕਰਾਉਣ ਦੇ ਵਿੱਚ ਐਸਐਸਪੀ ਸਾਹਿਬ ਜਾਂ ਡੀਪੀਆਰਓ ਸਾਹਿਬ ਦਾ ਇੱਕ ਅਹਿਮ ਰੋਲ ਹੈ, ਸੀਨੀਅਰ ਪੱਤਰਕਾਰਾਂ ਦਾ ਇੱਕ ਅਹਿਮ ਰੋਲ ਹੈ। ਉਹਨਾਂ ਨੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਲੜੀ ਵਿੱਚ ਪਰੋਣ ਦਾ ਵੀ ਕੰਮ ਕੀਤਾ ਹੈ, ਇੱਕ ਜੁਟਤਾ ਦਾ ਜਿਹੜਾ ਪੱਤਰਕਾਰ ਭਰਾਵਾਂ ਨੇ ਉਹ ਇੱਕ ਸਬੂਤ ਦਿੱਤਾ ਹੈ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਲਈ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਇੱਕ ਸੱਦੇ ਤੇ ਪਹਿਲਾਂ ਇੱਕ ਵੱਡੀ ਮੀਟਿੰਗ ਸੱਦੀ, ਅੱਜ ਇੱਕ ਸੱਦੇ ਤੇ ਜਿਹੜਾ ਉਹਨਾਂ ਨੇ ਆ ਕੇ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਲਿਆ ਹੈ ਕਿ ਭਵਿੱਖ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ ਉਹ ਸਮਾਪਤ ਕਰ ਦਿੱਤਾ ਗਿਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਦੁਬਾਰਾ ਨੌਬਤ ਨਾ ਆਵੇ, ਅਸੀਂ ਉਮੀਦ ਇਹੀ ਕਰਾਂਗੇ। ਪਰ ਜੇਕਰ ਕਿਸੇ ਤਰ੍ਹਾਂ ਵੀ ਕਿਸੇ ਵੀ ਪੱਤਰਕਾਰ ਸਾਥੀ ਨੂੰ ਕੋਈ ਅਫੀਸਰ ਨਾਲ ਜਾਂ ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਕੋਈ ਦਿੱਕਤ ਆਏਗੀ ਤੇ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਜਿਹੜਾ ਚਟਾਨ ਵਾਂਗ ਆਪਣੇ ਨੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਅੱਜ ਤੋਂ ਬਾਅਦ ਜਿਹੜਾ ਡੀਸੀ ਨਾਲ ਰੇੜਕਾ ਸੀ ਉਹ ਬਿਲਕੁਲ ਖਤਮ ਹੈ ਔਰ ਉਮੀਦ ਕਰਾਂਗੇ ਕਿ ਡਿਪਟੀ ਕਮਿਸ਼ਨਰ ਪੱਤਰਕਾਰਾਂ ਦੇ ਨਾਲ ਵਧੀਆ ਇੱਕ ਫੈਮਿਲੀ ਦੇ ਤੌਰ ਤੇ, ਇੱਕ ਵਧੀਆ ਜਿਹੜਾ ਚੌਥੇ ਥੰਮ੍ਹ ਦੇ ਤੌਰ ਤੇ, ਲੋਕਤੰਤਰ ਦੇ ਤੌਰ ਤੇ ਉਹਨੂੰ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰਨਗੇ। ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ। ਅੱਜ ਤੋਂ ਬਾਅਦ ਮਟਮਟਾ ਜਿਹੜਾ ਹੈਗਾ ਸੀ ਉਹ ਖਤਮ ਹੋ ਚੁੱਕਿਆ।